ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਇੱਕ ਅਜਿਹੀ ਰੈਸਪੀ ਜਿਹਨੂੰ ਤੁਸੀਂ ਸਿਰਫ 10 ਮਿੰਟ 'ਚ ਬਣਾ ਸਕਦੇ ਹੋ ਤੇ ਬਹੁਤ ਹੀ ਸੌਖੀ ਆ। ਘਰ ਵਿੱਚ ਮਹਿਮਾਨ ਆ ਜਾਣ ਤਾਂ ਤੁਸੀਂ ਫਟਾਫਟ ਇਹ ਰੈਸਪੀ ਜਿਹੜੀ ਆ, ਇੱਕ ਪਾਸੇ ਚਾਹ ਰੱਖ ਦਿਓ ਤੇ ਇੱਕ ਪਾਸੇ ਇਹਨਾਂ ਨੂੰ ਬਣਾਉਣਾ ਸ਼ੁਰੂ ਕਰ ਦਿਓ। ਇਸ ਦੇ ਲਈ ਕੀ ਕਰਨਾ ਹੈ ਜੀ, ਚਾਰ ਆਲੂ ਲਏ ਆ ਮੈਂ ਤੇ ਆਲੂਆਂ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਧੋ ਲਿਆ, ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਛਿੱਲ ਲੈਣਾ ਵਾ। ਧੋਣਾ ਬਹੁਤ ਜ਼ਰੂਰੀ ਹੈ ਪਹਿਲਾਂ ਆਲੂਆਂ ਨੂੰ, ਕਿਉਂਕਿ ਇਹਦੇ ਉੱਪਰ ਕਈ ਵਾਰੀ ਮਿੱਟੀ ਲੱਗੀ ਹੁੰਦੀ ਹੈ ਤੇ ਛਿੱਲਦੇ ਸਮੇਂ ਵੀ ਹੱਥਾਂ ਦੇ ਨਾਲ ਮਿੱਟੀ ਜਿਹੜੀ ਆ ਉਹ ਕਈ ਵਾਰੀ ਅੰਦਰ ਤੱਕ ਚਲੀ ਜਾਂਦੀ, ਫਿਰ ਆਲੂਆਂ ਨੂੰ ਬਾਰ-ਬਾਰ ਧੋਣਾ ਪੈਂਦਾ ਵਾ। ਤੇ ਨਾਲ ਦੀ ਨਾਲ ਹੀ ਇਹਨੂੰ ਪਾਣੀ ਦੇ ਵਿੱਚ ਰੱਖਣਾ ਤਾਂ ਕਿ ਆਲੂ ਜਿਹੜੇ ਆ ਉਹ ਕਾਲੇ ਨਾ ਪੈਣ। ਤੇ ਇਸ ਦੇ ਬਾਅਦ ਆਪਾਂ ਇਹਨਾਂ ਨੂੰ ਕੱਦੂਕਸ ਕਰ ਲੈਣਾ ਵਾ। ਬਿਲਕੁਲ ਛੋਟਾ ਸਾਈਜ਼ ਜਿਹੜਾ ਕੱਦੂਕਸ ਦਾ ਹੁੰਦਾ, ਮੈਂ ਉਹਦੇ ਨਾਲ ਇਹਨਾਂ ਨੂੰ ਕੱਦੂਕਸ ਕੀਤਾ। ਤੁਸੀਂ ਚਾਹੋ ਤਾਂ ਮੀਡੀਅਮ ਸਾਈਜ਼ ਵੀ ਯੂਜ਼ ਕਰ ਸਕਦੇ ਹੋ। ਹੁਣ ਆਪਾਂ ਇਹਦਾ ਸਟਾਰਚ ਆਲੂ ਦਾ ਬਿਲਕੁਲ ਖਤਮ ਕਰਨਾ ਹੈ ਤੇ ਇਹਦੇ ਲਈ ਤਿੰਨ ਤੋਂ ਚਾਰ ਪਾਣੀ ਇਹਦੇ ਵਿੱਚ ਦੀ, ਪਾਣੀ ਵਿੱਚ ਦੀ ਇਹਨਾਂ ਨੂੰ ਕੱਢ ਦੇਣਾ ਵਾ। ਤੇ ਤਿੰਨ ਤੋਂ ਚਾਰ ਪਾਣੀ ਕੱਢਣੇ ਬਹੁਤ ਜ਼ਰੂਰੀ ਆ। ਤੁਸੀਂ ਦੇਖੋ, ਪਹਿਲੀ ਵਾਰ ਦੇ ਵਿੱਚ ਇਹਦੇ ਵਿੱਚ ਕਿੰਨਾ ਜ਼ਿਆਦਾ ਸਟਾਰਚ ਹੈ, ਪਾਣੀ ਦਾ ਜਿਹੜਾ ਕਲਰ ਹੈ ਉਹ ਕਿੰਨਾ ਡਾਰਕ ਹੈ। ਤੇ ਜਿਵੇਂ ਜਿਵੇਂ ਤੁਸੀਂ ਇਹਨੂੰ ਵਾਸ਼ ਕਰਦੇ ਜਾਓਗੇ ਤਾਂ ਇਹਦਾ ਜਿਹੜਾ ਪਾਣੀ ਹੈ ਉਹ ਬਿਲਕੁਲ ਟਰਾਂਸਪੇਰੈਂਟ ਹੋ ਜਾਏਗਾ। ਤੁਸੀਂ ਦੇਖੋ, ਹੁਣ ਪਾਣੀ ਜਿਹੜਾ ਬਿਲਕੁਲ ਟਰਾਂਸਪੇਰੈਂਟ ਹੋ ਗਿਆ। ਚਾਰ ਵਾਸ਼ ਕੀਤੇ ਆ ਮੈਂ ਤੇ ਇਸ ਦੇ ਬਾਅਦ ਇਹ ਬਿਲਕੁਲ ਕਲੀਨ ਪਾਣੀ ਹੋ ਗਿਆ। ਹੁਣ ਆਪਾਂ ਜਦੋਂ ਇਹਦਾ ਸਟਾਰਚ ਜਿਹੜਾ ਆਲੂਆਂ ਦਾ ਕੱਢ ਦਿੱਤਾ ਤਾਂ ਆਪਾਂ ਇਹਨਾਂ ਨੂੰ ਨਿਚੋੜ ਲੈਣਾ ਹੈ ਬਿਲਕੁਲ ਚੰਗੀ ਤਰ੍ਹਾਂ ਤੇ ਨਿਚੋੜ ਕੇ ਇੱਕ ਭਾਂਡੇ ਦੇ ਵਿੱਚ ਕੱਢ ਲਵਾਂਗੇ। ਇਹ ਕੋਰਨ ਜਿਹੜੇ ਆ ਉਹ ਬਹੁਤ ਹੀ ਸੌਖੇ ਆ ਬਣਾਉਣੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਵੀ ਬਣਦੇ ਆ। ਤੇ ਆਲੂ ਵੀ ਤੁਸੀਂ ਦੇਖੋ ਕਿੰਨੇ ਵਾਈਟ ਆ, ਬਿਲਕੁਲ ਇਹਨਾਂ ਦੇ ਵਿੱਚ ਕਾਲਾਪਨ ਨਹੀਂ ਹੈ ਤੇ ਨਾ ਹੀ ਇਹਨਾਂ ਦੇ ਵਿੱਚ ਕੋਈ ਸਟਾਰਚ ਤੁਹਾਨੂੰ ਦਿਖ ਰਿਹਾ ਹੋਏਗਾ। ਫਿਰ ਆਪਾਂ ਇਹਦੇ ਵਿੱਚ ਨੂਣ ਪਾ ਦਿਆਂਗੇ 1 ਚਮਚ ਦੇ ਕਰੀਬ। ਜੇਕਰ ਤੁਸੀਂ ਘੱਟ ਖਾਣਾ ਪਸੰਦ ਕਰਦੇ ਹੋ ਨਮਕ ਤਾਂ ਅੱਧਾ ਚਮਚ ਹੀ ਪਾਇਓ, ਜ਼ਿਆਦਾ ਨਮਕ ਨਾ ਪਾਇਓ। ਤੇ ਇਹਨੂੰ ਆਪਾਂ 2 ਮਿੰਟ ਲਈ ਇਸੇ ਤਰ੍ਹਾਂ ਰੱਖ ਦਾਂਗੇ। ਓਨੇ ਟਾਈਮ ਦੇ ਵਿੱਚ ਆਪਾਂ ਇੱਕ ਮਸਾਲਾ ਰੈਡੀ ਕਰਾਂਗੇ ਕਾਲੀ ਮਿਰਚ ਦਾ। ਕਾਲੀ ਮਿਰਚ ਹਮੇਸ਼ਾ ਫਰੈਸ਼ ਕੁੱਟ ਕੇ ਹੀ ਪਾਓ, ਇਹਦਾ ਟੇਸਟ ਬਹੁਤ ਵਧੀਆ ਆਉਂਦਾ ਵਾ। ਕੁੱਟੀ ਹੋਈ ਕਾਲੀ ਮਿਰਚ ਦਾ ਟੇਸਟ ਵਧੀਆ ਨਹੀਂ ਲੱਗਦਾ ਗਾ। ਤੇ ਇਸ ਤਰ੍ਹਾਂ ਜਿਹੜਾ ਆਲੂ ਆ ਇਹਨੂੰ ਰੱਖਿਆ ਸੀ ਤਾਂ ਇਹਦੇ ਵਿੱਚ ਵੀ ਤੁਸੀਂ ਦੇਖ ਲਓ, 2 ਤੋਂ 3 ਮਿੰਟ ਹੀ ਹੋਏ ਆ, ਇੰਨੇ ਵਿੱਚ ਹੀ ਕਿੰਨਾ ਸਾਰਾ ਪਾਣੀ ਇਹਦੇ ਵਿੱਚ ਫਿਰ ਤੋਂ ਐਡ ਹੋ ਗਿਆ ਵਾ। ਨਮਕ ਪਾਉਣ ਦੇ ਨਾਲ ਇਹਦੇ ਵਿੱਚ ਆਲੂ ਦਾ ਪਾਣੀ ਜਿਹੜਾ ਹੋਰ ਜ਼ਿਆਦਾ ਨਿਕਲਿਆ ਹੈ। ਤਾਂ ਇਹ ਪਾਣੀ ਫਿਰ ਤੋਂ ਆਪਾਂ ਨਿਚੋੜ ਦੇਣਾ ਚੰਗੀ ਤਰ੍ਹਾਂ। ਫਿਰ ਇਹਦੇ ਵਿੱਚ ਮਸਾਲੇ ਐਡ ਕਰ ਦੇਣੇ ਆ, ਜਿਹਦੇ ਵਿੱਚ ਕਾਲੀ ਮਿਰਚ ਜਿਹੜੀ ਆਪਾਂ ਕੁੱਟ ਕੇ ਰੱਖੀ ਸੀ ਉਹ ਪਾਈ ਆ, ਚਿੱਲੀ ਫਲੇਕਸ ਐਡ ਕੀਤੇ ਆ ਤੇ ਔਰਗੈਨੋ ਐਡ ਕੀਤਾ ਵਾ। ਇੱਥੇ ਤੁਸੀਂ ਹਰਾ ਧਨੀਆ ਜੋ ਵੀ ਤੁਸੀਂ ਐਡ ਕਰਨਾ ਚਾਹੋ, ਹਰੀ ਮਿਰਚ, ਉਹ ਵੀ ਕਰ ਸਕਦੇ ਆ, ਤੇ ਪਰ ਮੈਂ ਜ਼ਿਆਦਾ ਮਸਾਲੇ ਇਹਦੇ 'ਚ ਐਡ ਨਹੀਂ ਕੀਤੇ ਗੇ। ਇਸ ਦੇ ਬਾਅਦ ਇਹਦੇ 'ਚ ਮੈਂ ਪਾਇਆ ਕੋਰਨ ਫਲੋਰ 4 ਚਮਚ ਦੇ ਕਰੀਬ।
ਤੇ ਤੁਸੀਂ ਕੋਰਨ ਫਲੋਰ ਜਾਂ ਕੋਰਨ ਸਟਾਰਚ ਕੋਈ ਵੀ ਚੀਜ਼ ਪਾ ਲਿਓ ਤਾਂ ਬਹੁਤ ਵਧੀਆ ਬਣਦੇ ਆ, ਪਰ ਵੇਸਣ ਨਾ ਪਾਇਓ ਕਿਉਂਕਿ ਵੇਸਣ ਡਰਾਈ ਹੁੰਦਾ ਤਾਂ ਉਹਨੇ ਇਹਨੂੰ ਬਿਲਕੁਲ ਖੁਸ਼ਕ ਕਰ ਦੇਣਾ ਹੈ, ਤਾਂ ਉਹ ਬਹੁਤ ਜ਼ਿਆਦਾ ਹਾਰਡ ਹੋ ਜਾਂਦਾ। ਵੇਸਣ ਦੀ ਜਗ੍ਹਾ ਤੁਸੀਂ ਚੌਲਾਂ ਦਾ ਆਟਾ ਵੀ ਪਾ ਸਕਦੇ ਹੋ। ਫਿਰ ਆਪਾਂ ਇਸ ਤਰ੍ਹਾਂ ਇਹਦੇ ਛੋਟੇ-ਛੋਟੇ ਰੋਲ ਜਿਹੜੇ ਆ ਉਹ ਬਣਾ ਲਵਾਂਗੇ। ਬਹੁਤ ਸੌਖੇ ਤਰੀਕੇ ਦੇ ਨਾਲ ਬਣ ਜਾਂਦੇ ਆ। ਬਹੁਤ ਜ਼ਿਆਦਾ ਹੱਥਾਂ ਨੂੰ ਤੁਸੀਂ ਪ੍ਰੈਸ ਨਹੀਂ ਕਰਨਾ, ਬਸ ਪੋਲਾ ਪੋਲਾ ਇਹਨਾਂ ਨੂੰ ਸੈਟਲ ਕਰ ਦੇਣਾ, ਛੋਟੀ ਰਾਊਂਡ ਸ਼ੇਪ ਦੇ ਦੇਣੀ ਆ, ਕੋਈ ਵੀ ਸ਼ੇਪ ਤੁਸੀਂ ਦੇ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਇਹ ਸਾਰੇ ਜਿਹੜੇ ਆਲੂ ਆ ਉਹ ਉਹਨਾਂ ਦੇ ਛੋਟੀਆਂ-ਛੋਟੀਆਂ ਬਾਲਸ ਜਿਹੜੀਆਂ ਉਹ ਬਣਾ ਲਈਆਂ। ਫਿਰ ਕੜਾਈ ਦੇ ਵਿੱਚ ਤੇਲ ਗਰਮ ਕਰ ਲਿਆ ਤੇ ਤੇਲ ਜਦੋਂ ਮੀਡੀਅਮ ਹੌਟ ਸੀਗਾ ਤਾਂ ਆਪਾਂ ਇਹਦੇ ਵਿੱਚ ਇਹ ਜਿਹੜੇ ਪੋਟੈਟੋ ਕੋਰਨ ਆ ਇਹ ਐਡ ਕਰ ਦਿਆਂਗੇ। ਪਹਿਲਾਂ ਆਪਾਂ ਗੈਸ ਦੀ ਫਲੇਮ ਨੂੰ ਲੋ ਰੱਖਾਂਗੇ ਤੇ ਲੋ ਫਲੇਮ ਤੇ ਇਹਨਾਂ ਨੂੰ ਹਲਕਾ ਜਿਹਾ ਕ੍ਰਿਸਪ ਦੇਵਾਂਗੇ, ਬਹੁਤ ਜ਼ਿਆਦਾ ਤਾਂ ਨਹੀਂ, 2 ਤੋਂ 3 ਮਿੰਟ ਲਈ ਲੋ ਫਲੇਮ ਦੇ ਉੱਪਰ ਪਕਾਵਾਂਗੇ। ਤੇ ਜਦੋਂ ਇਹਨਾਂ ਦੇ ਵਿੱਚ ਇੱਕ ਹਲਕੀ ਜਿਹੀ ਲੇਅਰ ਜਿਹੀ ਆ ਗਈ, ਤੁਸੀਂ ਦੇਖ ਸਕਦੇ ਹੋ, ਤਾਂ ਫਿਰ ਆਪਾਂ ਗੈਸ ਦੀ ਫਲੇਮ ਨੂੰ ਵਧਾ ਦਿਆਂਗੇ ਤੇ ਫਿਰ ਇਹਨਾਂ ਨੂੰ ਹਲਕਾ ਗੋਲਡਨ ਹੋਣ ਤੱਕ ਪਕਾ ਲੈਣਾ। ਇਹ ਬਹੁਤ ਜ਼ਿਆਦਾ ਗੋਲਡਨ ਨਹੀਂ ਹੁੰਦੇਗੇ ਕਿਉਂਕਿ ਇਹਦੇ ਵਿੱਚ ਅਸੀਂ ਕੋਰਨ ਫਲੋਰ ਜਿਹੜਾ ਹੈ ਉਹ ਐਡ ਕੀਤਾ ਵਾ। ਚੌਲਾਂ ਦਾ ਆਟਾ ਐਡ ਕਰੋਗੇ ਤਾਂ ਵੀ ਇਹ ਬਹੁਤ ਜ਼ਿਆਦਾ ਪਕੌੜਿਆਂ ਦੀ ਤਰ੍ਹਾਂ ਇਹਦਾ ਕਲਰ ਜਿਹੜਾ ਹੈ ਉਹ ਨਹੀਂ ਹੁੰਦਾ। ਤੇ ਤੁਸੀਂ ਦੇਖ ਸਕਦੇ ਹੋ ਉਹਨਾਂ ਨੂੰ ਆਪਾਂ ਕੱਢ ਲਿਆ ਵਾ ਤੇ ਬਹੁਤ ਹੀ ਵਧੀਆ ਇਹ ਬਣ ਕੇ ਰੈਡੀ ਹੋਏ ਆ, ਟੇਸਟੀ ਵੀ ਬਹੁਤ ਆ। ਇਸ ਤਰ੍ਹਾਂ ਆਪਾਂ ਸਾਰੇ ਜਿਹੜੇ ਆ ਇਹ ਪੋਟੈਟੋ ਕੋਰਨ ਜਿਹੜੇ ਉਹ ਬਣਾ ਲਏ ਆ ਤੇ ਇਹਨਾਂ ਨੂੰ ਮੈਂ ਸਰਵ ਕੀਤਾ ਜੀ ਇਮਲੀ ਦੀ ਚਟਨੀ ਦੇ ਨਾਲ। ਤੇ ਕ੍ਰਿਸਪੀ ਦਾ ਇਹ ਬਹੁਤ ਹੀ ਜ਼ਿਆਦਾ ਹੈ ਤੇ ਬਣਾਉਣੇ ਬਹੁਤ ਸੌਖੇ, 10 ਮਿੰਟ 'ਚ ਬਣ ਕੇ ਰੈਡੀ ਹੋ ਜਾਂਦੇ ਆ। ਘਰ ਦੇ ਵਿੱਚ ਮਹਿਮਾਨ ਆਉਣ ਵਾਲੇ ਹੋਣ ਜਾਂ ਆਏ ਹੋਣ ਤਾਂ ਤੁਸੀਂ ਉਹਨਾਂ ਦੇ ਬੈਠਿਆਂ ਹੀ 10 ਮਿੰਟ ਦੇ ਵਿੱਚ ਇਹ ਫਰੈਸ਼ ਜਿਹੜੀ ਰੈਸਪੀ ਆ ਉਹ ਤਿਆਰ ਕਰ ਸਕਦੇ ਹੋ। ਬਣਾਉਣੀ ਬਹੁਤ ਸੌਖੀ ਆ, ਬਹੁਤ ਹੀ ਘੱਟ ਜਿਹੜੀਆਂ ਚੀਜ਼ਾਂ ਏ ਇਹਦੇ ਲਈ ਤੁਹਾਨੂੰ ਚਾਹੀਦੀਆਂ ਵਾ ਤੇ ਬੱਚਿਆਂ ਦੇ ਲਈ ਤਾਂ ਇਹ ਬਹੁਤ ਹੀ ਜ਼ਿਆਦਾ ਇੰਜੋਏਬਲ ਆ। ਬੱਚਿਆਂ ਨੂੰ ਤੁਸੀਂ ਟਿਫਨ 'ਚ ਵੀ ਦੇ ਸਕਦੇ ਹੋ। ਉਮੀਦ ਕਰਦੀ ਹਾਂ ਜੀ ਵੀਡੀਓ ਪਸੰਦ ਆਏਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਕਿਉਂਕਿ ਤੁਹਾਡੇ ਕਮੈਂਟ ਜਿਹੜੇ ਆ ਉਹ ਸਾਡੇ ਲਈ ਬਹੁਤ ਜ਼ਰੂਰੀ ਆ। ਬਹੁਤ ਬਹੁਤ ਧੰਨਵਾਦ।